ਬਹੁਤ ਲੰਬੀਆਂ ਕੁਰਬਾਨੀਆਂ ਤੋਂ ਬਾਅਦ ਭਾਰਤ ਦੇ ਲੋਕਾਂ ਨੂੰ ਆਜ਼ਾਦੀ ਮਿਲੀ ਔਰ ਆਜ਼ਾਦੀ ਦਾ ਅਰਥ ਇਹ ਹੈ ਕਿ ਲੋਕਾਂ ਨੂੰ ਆਪਣੇ ਵੱਲੋਂ ਵੋਟ ਪਾ ਕੇ ਸਰਕਾਰਾਂ ਚੁਣਨ ਦਾ ਰਾਈਟ ਮਿਲਿਆ। ਸੋ ਮੈਨੂੰ ਅੱਜ ਬਹੁਤ ਇਸ ਗੱਲ ਦਾ ਖੁਸ਼ੀ ਵੀ ਹੈ ਕਿ ਸਾਡੇ ਦੇਸ਼ ਦੇ ਅੰਦਰ ਜਿਹੜਾ ਅ, ਲੋਕਤੰਤਰ ਦਾ ਪਰਵ ਹੈ, ਇਹ ਆਪਣੇ ਸਿਖਰ ਤੇ ਅੱਜ ਦਾ ਅਖੀਰਲਾ ਪੜਾਅ ਹੈ ਔਰ ਪੰਜਾਬ ਦੇ ਅੰਦਰ ਅ, ਤੇਰਾਂ ਸੀਟਾਂ ਲਈ VOTING ਹੋ ਰਹੀ ਹੈ। ਬਾਕੀ ਵੀ ਕਈ ਥਾਵਾਂ ਤੇ ਦੇਸ਼ ਦੇ ਅੰਦਰ VOTING ਚੱਲ ਰਹੀ ਹੈ। ਸੋ ਮੈਂ ਵੀ ਅੱਜ ਆਪਣੇ ਪਰਿਵਾਰ ਸਮੇਤ ਅ, ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ। ਸੋ ਸਭ ਲੋਕਾਂ ਨੂੰ ਪਹਿਲਾਂ ਤਾਂ ਬੇਨਤੀ ਇਹ ਹੈ ਕਿ ਆਪਣੀ ਵੋਟ ਦਾ ਇਸਤੇਮਾਲ ਕੀਤਾ ਜਾਵੇ ਔਰ ਆਪਣੇ ਦੁਆਰਾ ਇੱਕ ਚੰਗੀ ਸਰਕਾਰ, ਚੰਗੇ ਉਮੀਦਵਾਰਾਂ ਨੂੰ ਅ, ਜਿਹੜਾ ਚੁਣਿਆ ਜਾਵੇ। ਸੋ ਅ, ਲਗਭਗ ਅ, ਮੈਂ ਸਮਝਦਾ ਕਿ ਅ, ਪੰਜਾਬ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਦਾ ਚੋਣ ਪ੍ਰਚਾਰ ਹੈ, ਉਹ ਬਹੁਤ ਹੀ ਸਮੂਥਲੀ ਚੱਲਿਆ ਔਰ ਆਮ ਆਦਮੀ ਪਾਰਟੀ ਨੇ ਮੁੱਦਿਆਂ ਦੀ ਰਾਜਨੀਤੀ ਨੂੰ ਗਰਾਸ ਰੂਟ ਤੇ ਲਿਆਂਦਾ। ਬੜੇ ਲੰਬੇ ਅਰਸੇ ਬਾਅਦ ਲੋਕਾਂ ਦੇ ਜੀਵਨ ਨਾਲ ਜੁੜੇ ਸਵਾਲ ਜਿਹੜੇ ਆ, ਉਹਨਾਂ ਦੇ ਉੱਤੇ ਚਰਚਾ ਹੋਈ ਹੈ। ਭਾਵੇਂ ਕੁਝ ਰਵਾਇਤੀ ਪਾਰਟੀਆਂ ਦੇ ਲੀਡਰਾਂ ਨੇ ਅ, ਗੈਰ ਜ਼ਰੂਰੀ ਮੁੱਦਿਆਂ ਨੂੰ ਵੀ ਉਭਾਰਨ ਦੀ ਕੋਸ਼ਿਸ਼ ਕੀਤੀ ਹੈ, ਖਾਸ ਕਰਕੇ ਭਾਜਪਾ ਨੇ, ਲੇਕਿਨ ਦੇਸ਼ ਦੇ ਲੋਕ ਜਿਹੜੇ ਆ ਉਹ ਅ, ਹੁਣ ਮੁੱਦਿਆਂ ਦੀ ਰਾਜਨੀਤੀ ਨੂੰ ਪਸੰਦ ਕਰ ਰਹੇ ਆ। ਸੋ ਮੈਨੂੰ ਯਕੀਨ ਹੈ ਕਿ ਇਸ ਦੇਸ਼ ਦੇ ਅੰਦਰ ਇੱਕ ਨਈ ਸ਼ੁਰੂਆਤ ਹੋਏਗੀ। ਅ, ਜਿਹੜਾ ਅ, ਮਤਲਬ ਕੇਂਦਰ ਦੇ ਅੰਦਰ ਬੀਜੇਪੀ ਦੀ ਸਰਕਾਰ ਆ, ਉਹ ਜਾਵੇ, ਇਹ ਉਮੀਦ ਵੀ ਹੈ ਔਰ ਦੇਸ਼ ਦੇ ਅੰਦਰ ਇੰਡੀਆ ਗਠਬੰਧਨ ਦੀ ਸਰਕਾਰ ਬਣੇ ਔਰ ਉਸ ਸਰਕਾਰ ਦੇ ਅੰਦਰ ਪੰਜਾਬ ਦੇ ਜਿਹੜੇ ਰੁਕੇ ਸਵਾਲ ਨੇ, ਪੰਜਾਬ ਦੇ ਜਿਹੜੇ ਮਸਲੇ ਆ, ਉਹਨਾਂ ਦਾ ਵੀ ਪਹਿਲ ਦੇ ਆਧਾਰ ਤੇ ਹੱਲ ਹੋਏਗਾ। ਸੋ ਅ, ਸਮੁੱਚੇ ਲੋਕਾਂ ਨੂੰ ਇਸ ਪਰਵ ਦੀਆਂ ਬਹੁਤ-ਬਹੁਤ ਮੁਬਾਰਕਾਂ ਵੀ ਔਰ ਅ, ਲੋਕਾਂ ਨੂੰ ਅ, ਨੇਕ ਦਿਲ ਇਨਸਾਨ ਔਰ ਚੰਗੀਆਂ ਪਾਰਟੀਆਂ, ਕੰਮ ਕਰਨ ਵਾਲੀਆਂ ਪਾਰਟੀਆਂ ਨੂੰ ਵੋਟ ਪਾਉਣੀ ਚਾਹੀਦੀ ਹੈ। ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਆਮ ਆਦਮੀ ਪਾਰਟੀ ਦੀ ਸਪੋਰਟ ਕਰੋ, ਡਟ ਕੇ ਵੋਟਾਂ ਪਾਓ।